ਖੜਾ, ਹਾਂ ਹਾਂ, ਟਿੱਕੇ ਜਿਹੇ ਬੈਠੇ ਰਹੋ, ਕਰੜੇ ਜਿਹੇ ਹੋ ਜਾਓ, ਕਰੜੇ ਜਿਹੇ। ਫੁੱਟ ਆ ਇਹ ਇੱਕ ਬੂਝੇ ਦੇ ਨਹੀਂ ਮੈਂ ਝੋਲੀ ਬੰਨ੍ਹਦਾ ਹੈਗਾ, ਝੋਲੀ ਬੰਨ੍ਹਦਾ ਉਹ ਵੀ ਹੈ ਬੋਤਲ ਥੱਲੇ। ਦੁਪਹਿਰੇ ਆ ਕੇ ਲਾ ਲਿਆ ਡੇਰਾ, ਬਸ ਕਿੰਨਾ ਕੁ ਚੁਗਿਆ ਗਿਆ ਉਨਾ ਹੀ ਬਥੇਰਾ। ਐਂ ਉਂਗਲਾਂ ਪਾ ਕੇ ਤੇ ਇਹਨੂੰ ਐਂ ਕਰ ਲਿਆ ਕਰੋ ਤੇ ਟੈਂ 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 ਇਹੋ ਜਿਹਾ ਨਿਕਲਿਆ ਹੈਗਾ ਨਰਮਾ। ਇਹ ਆ ਝੋਲੀ 'ਚ ਪਾ ਲਿਆ ਰੁੱਗਾ ਦੇਖ। ਨਰਮੇ 'ਚ ਬਈ ਐਡੇ ਐਡੇ ਸੱਪ ਪੈ ਗਏ ਯਾਰ। ਇੱਕ ਵੱਜ ਕੇ ਵੀਹ ਕੁ ਮਿੰਟ ਹੋਣ ਵਾਲੇ ਅੱਜ ਆਪਣੇ ਪਿੰਡ ਝੋੜ ਰੋਈ। ਹਾਂਜੀ ਦੋਸਤੋ, ਆਪਾਂ ਉਹ ਉੱਧਰਲਾ ਨਰਮਾ ਹੁਣ ਅੱਜ ਚੁਗਿਆ ਏ, ਤਾਂ ਟਾਈਮ ਹੋਇਆ ਤਕਰੀਬਨ ਸਵਾ ਕੁ ਗਿਆਰਾਂ ਦਾ। ਤੇ ਹੁਣ ਜਾ ਕੇ ਇੱਧਰਲੇ ਚ ਲੱਗਦੇ ਆ, ਉਹ ਕਿੱਥੇ ਉਹ ਸੋਲਰ 'ਚ ਹੈਗਾ, ਉੱਥੇ ਲੱਗਦੇ ਆ ਜਾ ਕੇ। ਉਹ ਚਾਰ ਪੰਜ ਦਿਨਾਂ ਚ ਚੁਗਿਆ ਯਾਰ, ਉਹਦਾ ਕੁਛ ਨਹੀਂ ਨਿਕਲਿਆ ਨਰਮਾ, ਢਾਈ ਕੁ ਮਣ ਹੋਊਗਾ ਵੱਧ ਤੋਂ ਵੱਧ। ਤੇ ਘਰ ਕੋਲੇ ਜ਼ਿਆਦਾ ਸੁੰਡੀ ਪੈ ਗਈ ਸੀ ਭਾਈ। ਇਹ ਦੇਖੋ ਕਿਹਾ ਨਿਕਲਦਾ ਹੈਗਾ, ਜਾ ਕੇ ਪਤਾ ਲੱਗੂ ਕਿਹੋ ਜਿਹੇ ਫੁੱਟ ਹੈ ਚੁਗਣ ਚ ਕਿਹੋ ਜਿਹਾ ਹੈ ਨਾ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਨਰਮੇ 'ਚ ਠੀਕ ਹੋਵੋਗੇ। ਨਰਮੇ ਦਾ ਸੀਜ਼ਨ ਤੇ ਗਮਾਰੇ ਦਾ ਤੇ ਝੋਨੇ ਦਾ ਵੀ ਆਉਣ ਵਾਲੀ ਹੈ ਬਸ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖਿਓ ਭਾਈ। ਤਾਂ ਮਿਲਦੇ ਹਾਂ ਫਿਰ, ਬਣੇ ਰਹੋ। ਥੋੜਾ ਕਿੰਨਾ ਕੁ ਹੈ ਨਰਮੇ ਦਾ ਦਿਖਾਉਣੇ ਤੁਹਾਨੂੰ। ਗਮਾਰਾ ਵੱਢ ਕੇ ਕਈ ਦਿਨ ਹੋ ਗਏ, ਨੌ ਦਿਨ ਹੋ ਗਏ, ਤੇ ਦੇਖਦੇ ਹਾਂ ਇੱਕ ਅੱਧਾ ਦਿਨ ਕੱਢਦੇ ਹਾਂ, ਕਿਉਂਕਿ ਕਣੀਆਂ ਵੀ ਦਸਤੀਆਂ ਤੇ ਹੋ ਸਕਦਾ ਛੇ ਸੱਤ ਤਰੀਕ ਨੂੰ ਮੀਂਹ ਆ ਜੇ। ਤੇ ਜਮਾਰ ਵਾਲਾ ਵੱਢ ਵਾਹ ਗਏ ਸੀ ਤੇ ਅੱਜ ਟਾਈਮ ਹੋ ਗਿਆ ਦਿਨ ਦਾ ਸਾਢੇ ਗਿਆਰਾਂ ਤੇ ਆਪਾਂ ਆਹ ਨਰਮੇ ਚ ਲਾਉਣੇ ਆ ਡਿਊਟੀ। ਹੁਣ ਤੁਹਾਨੂੰ ਨਰਮਾ ਚੁਗਾਉਂਦੇ ਅਸੀਂ ਦਿਖਾ ਨਹੀਂ ਸਕਦੇ ਹਨਾ, ਇਹਦਾ ਕੀ ਦਿਖਾਉਣਾ ਹੈਗਾ। ਤੇ ਇਹੀ ਬਲੌਗ ਆ। ਹੁਣ ਤੁਸੀਂ ਆਖੋ ਕਾਹਦਾ ਬਲੌਗ ਪਾਉਣ ਲੱਗ ਗਿਆ ਹਨਾ, ਘਰਦਿਆਂ ਦੇ ਕਹਿੰਦੇ ਤੇਰੇ ਛਿੱਤਰ ਪੈਣਗੇ, ਅਸੀਂ ਵਧਾਉਣੇ ਆ ਤੇਰੀ ਰੀਚ। ਗਰਮੀ ਹੋ ਗਈ, ਗਰਮੀ ਜ਼ਿਆਦੇ ਹੈ ਤੇ ਇਹਨੇ ਕਢਾਤੀ ਮੇਰੀ ਚੀਕ। ਹਜੇ ਗਮਾਰੇ ਦੀ ਵੀ ਡਿਊਟੀ ਲਾਉਣੀ ਹੈ। ਤੇ ਬਲੌਗ ਫਿਰ ਤੁਹਾਨੂੰ ਕਾਹਦਾ ਦਿਖਾਵਾਂ? ਨਰਮਾ ਚੁਗਦੇ ਦਾ? ਨਾ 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 ਨਾ, ਨਰਮਾ ਚੁਗਦੇ ਦਾ ਤਾਂ ਨਹੀਂ ਦਿਖਾ ਸਕਦੇ, ਤੁਹਾਨੂੰ ਫੁੱਟ ਦਿਖਾ ਸਕਦੇ ਹਾਂ ਨਾ ਬਈ। ਚਲੋ ਤੁਹਾਨੂੰ ਨਰਮਾ ਦਿਖਾਉਣਾ ਹੈਗਾ ਮੈਂ। ਇਹ ਇੱਕ ਮਿੰਟ ਖੜੇ ਰਹੋ, ਹੱਲੋ ਨਾ ਹੱਲੋ ਨਾ, ਖੜੇ ਖੜੇ, ਹਾਂ ਹਾਂ, ਟਿੱਕੇ ਜਿਹੇ ਬੈਠੇ ਰਹੋ, ਕਰੜੇ ਜਿਹੇ ਹੋ ਜਾਓ, ਕਰੜੇ ਜਿਹੇ। ਚੱਲ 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 ਚੱਲ। ਇਹ ਇਹੋ ਜਿਹਾ ਖਿੜ ਗਿਆ ਭਾਈ ਇਹ ਨਰਮਾ। ਇਹ ਜਿਹੇ ਫੁੱਟ ਆ ਇਹ, ਇੱਕ ਬੂਝੇ ਦੇ ਨਹੀਂ, ਦੋ ਦੇ ਨਹੀਂ, ਬਸ ਢਾਈ ਕੁ ਦੇ ਹੈ। ਖਾ ਠੀਕ ਹੈ ਇਹ। ਉਹ ਘਰ ਕੋਲੇ ਦਾ ਬਈ ਜਮੀ ਜ਼ੀਰੋ ਹੋ ਗਿਆ ਨਰਮਾ, ਉਹਦਾ ਬਸ ਤਿੰਨ ਚਾਰ ਮਣ ਹੀ ਨਿਕਲਿਆ ਮਾਂ ਦਾ ਪੁੱਤ। ਤੇ ਆਹ ਨਰਮਾ ਤੁਸੀਂ ਕੀ ਕਹਿ ਸਕਦੇ ਹੋ ਇਹਦੇ ਬਾਰੇ? ਸਾਨੂੰ ਹੌਲੀ ਹੌਲੀ ਦਿਖਾਉਣਾ, ਖੜ ਜਾ। ਟੈਂ ਟੈਂ ਟੈਂ।
ਇਹਦੇ ਫੁੱਟ ਦੇਖੋ, ਹੂੰ ਕਿਹੜੇ ਦਿਖਾਵਾਂ, ਸੋਹਣਾ ਜਿਹਾ ਦਿਖਾਵਾਂ। ਤਕਰੀਬਨ ਇਹੋ ਜਿਹੇ ਹੈਗੇ। ਇਹਦੇ ਲਾਉਣੇ ਡਿਊਟੀ ਭਾਈ। ਇਹ ਨਰਮਾ ਠੀਕ ਹੈ ਖਰਾ, ਇਹਨੂੰ ਮੈਂ ਪਾਣੀ ਲਾ ਗਿਆ ਸੀ, ਤੁਹਾਨੂੰ ਉਹ ਬਲੌਗ ਦਿਖਾਈ ਹੈ ਹਨਾ। ਇਹ ਠੀਕ ਹੈ ਖਰ ਨਰਮਾ ਮੇਰਾ, ਇਹ ਤਾਂ ਆਪਣਾ ਦੀ ਪੰਜ ਛੇ ਮਣ ਹੋ ਜੇ ਤਾਂ ਹੋ ਹੀ ਜਾਵੇ। ਬਾਕੀ ਟੀਂਡੇ ਕਿਹੜੇ ਖੜੇ ਆ ਉਹਨਾਂ ਦਾ ਨਹੀਂ ਆਪਾਂ ਕਹਿ ਸਕਦੇ ਕੁਛ ਵੀ, ਇਕੱਲੇ ਖਿੜੇ ਹੋਏ ਫੁੱਟਾਂ ਨੂੰ ਕਹਿਣਾ ਗਾ ਵੀ ਇੰਨਾ ਕੁ ਹੋ ਜਾਊਗਾ। ਅੱਜ ਫਸਾ ਲਿਆ ਖਰ, ਤਿੰਨ ਚਾਰ ਦਿਨ ਹੋ ਗਏ ਚੁਗੀ ਜਾਂਦੇ ਨੂੰ ਭਾਈ, ਤਿੰਨ ਚਾਰ ਦਿਨ ਹੋ ਗਏ ਚੁਗੀ ਜਾਂਦੇ ਨੂੰ, ਤੇ ਹੋ ਸਕਦਾ ਕਿਉਂਕਿ ਵਿੱਚ ਦੀ ਬਲੌਗ ਮਿਸ ਵੀ ਹੋ ਸਕਦੇ ਇੱਕ ਦੋ, ਤੇ ਫਿਰ ਨਰਮਾ ਵੀ ਯਾਰ ਜ਼ਰੂਰੀ ਹੈ ਨਾ। ਚਲੋ ਤੁਸੀਂ ਵੀ ਪਤਾ ਚੁਗੀ ਜਾਂਦੇ ਹੋਵੋਗੇ ਹਨਾ, ਕੋਈ ਬੰਦੇ ਲਿਆਉਂਦਾ, ਕੋਈ ਆਪ ਲੱਗ ਜਾਂਦਾ ਭਾਈ। ਸਾਡੇ ਕੋਲੇ ਫਿਰ ਨਰਮਾ ਖਾਸਾ ਹੁੰਦਾ, ਇਸ ਕਰਕੇ ਆਪ ਚੁਗਦੇ ਹਾਂ ਅਸੀਂ। ਤੇ ਸਾਹਮਣੇ ਗੁਰੂ ਘਰ ਆ ਨਾ, ਇਹ ਆ ਸੀ ਪਾ ਟੈਂਟ ਆ ਪੰਗਾ ਪੱਲੀਆਂ ਆ ਵੀ ਹੈ ਮੇਰੀ ਝੋਲੀ, ਮੈਂ ਝੋਲੀ ਬੰਨ੍ਹਦਾ ਹੈਗਾ, ਝੋਲੀ ਬੰਨ੍ਹਦਾ, ਉਹ ਵੀ ਹੈ ਬੋਤਲ ਥੱਲੇ। ਤੇ ਪੱਲੀਆਂ ਇੱਧਰ ਆ ਗਏ, ਟਾਈਮ ਹੋਇਆ ਸਾਢੇ ਗਿਆਰਾਂ। ਉਹ ਬਾਹਰ ਕੇ ਚੁੱਕੇ ਆਏ, ਉਹਨੂੰ ਚੁੱਕਿਆ ਕਿੰਨੇ ਦਿਨਾਂ 'ਚ? ਪੰਜ ਦਿਨ ਲੱਗ ਗਏ, ਕਿਉਂਕਿ ਉਹ ਕਾਣਾ ਜਿਹਾ ਸੀ, ਕਿੱਲੇ ਤੋਂ ਥੋੜ੍ਹਾ ਜਿਹਾ ਇੱਧਰ ਉੱਧਰ ਸੀ ਵਾਹਣ। ਪੰਜ ਦਿਨ ਲੱਗ ਗਏ, ਉਹਦੇ ਵਿੱਚ ਨਰਮਾ ਕੁਛ ਨਹੀਂ ਨਿਕਲਿਆ, ਘੱਟੋ ਘੱਟ ਦੋ ਢਾਈ ਮਣ ਨਿਕਲਿਆ ਉਹਦੇ ਵਿੱਚੋਂ, ਕਾਣਾ ਸੀ ਉਹ ਬਹੁਤ ਜ਼ਿਆਦਾ, ਕੋਕੜਾਂ ਦੀਆਂ ਪੰਡਾਂ ਨਿਕਲੀਆਂ ਉਹਦੇ ਵਿੱਚੋਂ ਢਾਈ, ਉਹਦੇ ਵਿੱਚੋਂ ਢਾਈ ਨਿਕਲੀਆਂ, ਉੱਥੇ ਜੀ ਅੱਕ ਗਿਆ ਤੇ ਹਾਰ ਕੇ ਤਾਂਗੋਂ ਦਾ ਤੁਹਾਨੂੰ ਦਿਖਾਇਆ ਨਾ, ਆਹ ਨਰਮੇ ਚ ਆ ਕੇ ਲੱਗੇ ਤੇ ਇੱਥੇ ਦੁਪਹਿਰੇ ਆ ਕੇ ਲਾ ਲਿਆ ਡੇਰਾ। ਬਸ ਕਿੰਨਾ ਕੁ ਚੁਗਿਆ ਗਿਆ ਉਨਾ ਹੀ ਬਥੇਰਾ, ਕਿਉਂਕਿ ਫਿਰ ਇਹ ਤੋਂ ਬਾਅਦ ਹੋ ਜਾਂਦਾ ਹਨੇਰਾ, ਤਾਂ ਫਿਰ ਕੱਲ੍ਹ ਤੋਂ ਕਮਾਂ ਕਰਾਂਗੇ ਕੰਮ ਸਵੇਰਾ ਸਵੇਰਾ, ਸਵੇਰੇ ਸਵੇਰੇ ਲੱਗਿਆ ਕਰਾਂਗੇ ਤੇ ਸ਼ਾਮ ਤੱਕ ਡਿਊਟੀ ਲਾਇਆ ਕਰਾਂਗੇ। ਤੇ ਬਾਕੀ ਕਹਿੰਦੇ ਮੌਸਮ ਜਾਂ ਕਿਵੇਂ ਦੱਸੀ ਜਾਂਦੇ ਆ ਛੇ ਸੱਤ ਤਰੀਕ ਨੂੰ, ਉਹ ਦੇਖੀ ਜਾਊਗੀ ਕਿਵੇਂ ਹੋਊਗਾ। ਤਾਂ ਇੰਨੇ ਸੀਗਾ ਬਸ ਇਹਦੇ ਵਿੱਚ, ਹੋਰ ਕੀ ਦਿਖਾਵਾਂ ਤੁਹਾਨੂੰ? ਚੁਗਦਾ ਥੋੜ੍ਹਾ ਜਿਹਾ ਮੈਂ ਝੋਲੀ ਬੰਨ੍ਹ ਕੇ ਚੁਗਦਾ ਦਿਖਾਉਣਾ ਤੁਹਾਨੂੰ ਨਾ, ਬਣੇ ਰਹੋ, ਦੇਖ ਲਿਆ ਕਰੋ। ਹੋ ਸਕਦਾ ਵਿੱਚੋਂ ਤੁਹਾਡੇ ਚੋਂ ਕੁਛ ਚੁਗਦੇ ਹੋਣ ਭਰਾ ਨਾ, ਕਈ ਬੰਦਿਆਂ ਨੂੰ ਚੁਗਾਉਣ ਦੇ ਚੋਣਿਆਂ ਤੋਂ ਐਤਕੀ ਚੋਣੇ ਵੀ ਘੱਟ ਆਏ ਨੇ, ਚੋਣੇ ਇੰਨੇ ਹੈ ਹੀ ਨਹੀਂ, ਨਰਮੇ ਹੀ ਨਹੀਂ, ਆਉਣ ਕਿੱਥੋਂ? ਕੁਛ ਘਰਾਂ ਦੇ ਬਾਗ ਅੱਗੇ ਚੋਣੇ ਆਪ ਹੀ ਬਣ ਜਾਓ ਚੋਣੇ, ਆਪ ਹੀ ਬਣ ਜਾਓ ਬਈਏ। ਗਰਮੀ ਗਰਮੀ ਜ਼ਿਆਦਾ ਹੈ ਯਾਰ, ਗਰਮੀ ਭੈੜੀ ਹੈ। ਹਾਂਜੀ, ਐਂ ਚੁਗੀ ਜਾਂਦਾ, ਮੈਂ ਤੁਹਾਨੂੰ ਚੁਗਣ ਸਿਖਾਉਣਾ ਸਾਰਿਆਂ ਨੂੰ। ਦੇਖੀ, ਇਹ ਐਂ ਕਰਕੇ ਨਾ, ਐਂ ਉਂਗਲਾਂ ਪਾ ਕੇ ਤੇ ਇਹਨੂੰ ਐਂ ਕਰ ਲਿਆ ਕਰੋ ਤੇ ਐਂ ਚੁਗੀ ਜਾਂਦਾ। ਕਿਤੇ ਹੋਰ ਹੀ ਮਰੀ ਜਾਂਦੇ ਹੋ ਭਕਾਈ ਤੇ ਹੱਥ ਐਵੇਂ ਕਿਤੇ ਇੱਧਰ ਨੂੰ ਇਹ ਜਿਹਾ ਨਿਕਲਦਾ ਭਾਈ ਨਰਮਾ। ਕਿਹੜੇ ਬੰਦੇ ਨੇ ਚੁਗਿਆ ਉਹਨੇ ਦਾ ਪੱਟੂਆਂ ਨੂੰ ਸਾਰਾ ਕੁਝ ਪਤਾ ਵੀ ਇੱਕ ਫੁੱਟ ਦੇ ਵਿੱਚ ਕਿੰਨੀਆਂ ਸਿੱਕਰੀਆਂ, ਕਿੰਨੀਆਂ ਹਿੜਕਾਂ ਤੇ ਕਿੰਨਾ ਕਾਣਾ ਹਨਾ।
ਆਹ ਕੰਮ ਆ ਭਾਈ ਸਾਡਾ ਚੁਗਣ ਦਾ, ਟੈਂ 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 ਇਹੋ ਜਿਹਾ ਨਿਕਲਿਆ ਹੈਗਾ ਨਰਮਾ। ਇਹ ਠੀਕ ਹੈ ਖੈਰ ਨਰਮਾ ਯਾਰ, ਆਹ ਠੀਕ ਹੈ ਨਰਮਾ। ਤਾਂਗੋਂ ਤਾਂ ਕਾਟਮਾਂ ਲੈ ਜਾਂਦੀਆਂ ਚੱਕ ਕੇ ਕਿੱਕਰ ਤੇ ਜਾਂ ਬੇਰੀ ਤੇ, ਇਹ ਗੁੱਤ ਗਦੈਲੀ ਤੇ ਬਹਿੰਦੀਆਂ ਪੱਟੂ ਉਹ ਕਾਟਮਾਂ। ਤੇ ਮੈਂ ਮੰਨ ਕੇ ਝੋਲੀ ਤੇ ਚੁਗਦੇ ਹਾਂ ਅੱਜ। ਅੱਜ ਨਹੀਂ ਸਾਨੂੰ ਤਾਂ ਖੈਰ ਪੰਜਵਾਂ ਛੇਵਾਂ ਦਿਨ ਹੋ ਗਿਆ ਸਾਨੂੰ ਨਰਮਾ ਹੀ ਆਹ ਦਿਖਾਇਆ ਚੁਗਦੇ ਨੂੰ ਇਹ, ਕਿਉਂਕਿ ਉਹ ਬੜਾ ਖਰਾਬ ਸੀ, ਫਿਰ ਉਹ 'ਚ ਬੇਇੱਜ਼ਤੀ ਜਿਹੀ ਹੁੰਦੀ ਸੀ ਯਾਰ। ਤੇ ਆਹ ਸੋਹਣਾ ਨਰਮਾ। ਕਿਤੇ ਐਵੇਂ ਨਾ ਆਖ ਦੋ ਵੀ ਵੀਡੀਓ ਬਣਾ ਕੇ ਲੈ ਕੱਲਾ ਵੀ ਝੋਲੀ ਤਾਂ ਜਾਂ ਉਹ ਤਾਂ ਦਿਖਾਈ ਨਹੀਂ ਹੈ ਨਾ, ਕੱਲੀ ਵੀਡੀਓ ਨਹੀਂ, ਸਾਰਾ ਦਿਨ ਮੱਥਾ ਮਾਰਨਾ ਪਊ ਤੇ। ਆਹ ਦੇਖ ਕਾਫੀ ਬੰਦੇ ਲੱਗੇ ਖਰਾ, ਉਹ ਉਧਰ ਲੱਗ ਰਹੇ ਗੇ, ਤੁਹਾਨੂੰ ਮੈਂ ਦਿਖਾਉਂਦਾ ਨਹੀਂ। ਬੰਦੇ ਲੱਗ ਰਹੇ ਨੇ ਕਾਫੀ, ਕਿਉਂਕਿ ਮੈਂ ਬੱਲੀਆਂ ਤਿੰਨ ਚਾਰ ਲਿਆਇਆ ਮੈਂ ਫਿਰ ਕੱਲਾ ਤਾਂ ਵੱਧ ਤੋਂ ਵੱਧ ਕਿੰਨਾ ਕੁ ਚੁੱਕ ਦੂੰਗਾ, ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਮੈਂ ਚੁੱਕ ਦੂੰਗਾ, ਕਿੰਨਾ ਕੁ ਚੁੱਕ ਦੂੰਗਾ। ਕੰਮ ਵੀ ਕਰਨੇ ਪੈਂਦੇ, ਨਰਮਾ ਚੁਗਣਾ ਪੈਂਦਾ ਭਾਈ, ਤੇ ਗਰਮੀ ਆ, ਓਏ ਹੋਏ ਹੋਏ ਹੋਏ। ਇਹ ਆ ਝੋਲੀ 'ਚ ਪਾਲਿਆ ਰੁੱਗਾ ਦੇਖ, ਕਿਤੇ ਆਖੋਗੇ ਐਵੇਂ ਹੀ ਆਖੀ ਜਾਂਦਾ ਇਹ। ਸੁਣ ਚੁਗਦੇ ਦੇ ਸਾਰਾ ਬਲੌਗ ਇੱਥੇ ਦਿਖਾ ਦਾਂ, ਲੈ ਬਣੇ ਰਹੋ ਚੰਗਾ ਨਾਲ, ਠੀਕ ਹੈ। ਬੱਦਲ ਗੱਜਣ ਲੱਗ ਗਏ, ਕਿਵੇਂ ਮੌਸਮ ਵਾਲਿਆਂ ਨੇ ਦੱਸਿਆ ਸੀ ਕੱਲ੍ਹ ਵੀ ਇੱਧਰ ਖੈਰ ਬਠਿੰਡੇ ਕੰਨੀ ਬਣਿਆ ਸੀ ਵੱਡਾ ਬੱਦਲ ਸਾਢੇ ਕੁ ਤਿੰਨ ਕੁ ਵਜੇ, ਤੇ ਅੱਜ ਇੱਕ ਵੱਜ ਕੇ ਵੀਹ ਕੁ ਮਿੰਟ ਹੋਣ ਵਾਲੇ ਅੱਜ ਆਪਣੇ ਪਿੰਡ ਝੋੜ ਰੋਹੀ ਤੇ ਗੱਜੀ ਜਾਂਦਾ ਭਾਈ ਆਹ ਬੱਦਲ। ਇਹ ਡਬਲਯੂ ਡੀ ਦੇ ਸਿਸਟਮ ਕਿਹੜੇ ਭਾਈ ਪਿੱਛੋਂ ਆਉਂਦੇ ਆ, ਕਿਵੇਂ ਮੌਸਮ ਵਾਲੇ ਦੱਸਦੇ ਆ ਉਵੇਂ ਆ ਇਹ ਕਾਰਵਾਈ। ਹੁਣ ਤਾਂ ਚੁਗ ਲਾਂਦੇ ਓਏ ਰੱਬਾ। ਖਰਚੀ ਸੱਤ ਤਰੀਕ ਨੂੰ ਜ਼ਿਆਦਾ ਦੱਸਿਆ ਹੈਗਾ। ਦੇਖੋ ਭਾਈ ਇਹਦੇ ਰੰਗ ਆ ਰੱਬ ਦੇ ਯਾਰ। ਕਦੋਂ ਐਡੀਆਂ ਐਡੀਆਂ ਸੁੰਡੀਆਂ ਪੈ ਜਾਣ ਫਿਰ ਨਰਮਾ ਕਿੱਥੋਂ ਰਹਿ ਜੂਗਾ ਯਾਰ। ਇਹ ਤਾਂ ਨਰਮੇ 'ਚ ਭਾਈ ਐਡੇ ਐਡੇ ਸੱਪ ਪੈ ਗਏ ਯਾਰ, ਉਹ ਥੋਡੀ ਨੂੰ, ਉਹ ਥੋਡੀ ਨੂੰ। ਨਰਮਾ ਇਹ ਜਿਹਾ ਭੂੰਡੀਆਂ ਭੂੰਡੀਆਂ ਆਈਆਂ ਵੀ ਆਂਗਾਂ ਹੁਣ ਤਾਂ ਗਲਾਂ 'ਚ ਪੈਂਦੀਆਂ ਇਹ ਓਏ। ਇੰਨੀ ਕੁ ਗੱਲਬਾਤ ਸੀ, ਠੀਕ ਹੈ ਫਿਰ ਜੇ ਇੰਨਾ ਕੀ ਬਲੌਗ ਸੀਗਾ ਭਰਾਵਾ, ਦਿਖਾਤਾ ਕਿੰਨਾ ਕੁ ਸੀਗਾ ਹਨਾ। ਚੱਲ ਮੈਂ ਕਿਹਾ ਦਿਖਾ ਦਈਏ ਕੀ ਕਰੀ ਜਾਂਦੇ ਹੈਗੇ। ਪਹਿਲਾਂ ਮੇਰਾ ਇਰਾਦਾ ਨਹੀਂ ਸੀ ਦਿਖਾਉਣ ਦਾ, ਫਿਰ ਮੈਂ ਕਿਹਾ ਕੁਛ ਹੈ ਨਹੀਂ, ਚੱਲ ਇੰਨਾ ਕੀ ਸਹੀ। ਤਾਂ ਜੇ ਤੁਸੀਂ <laughs> ਬੁਲਾ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਨਵੇਂ ਭਰਾ ਜੁੜਦੇ ਆ ਤਾਂ ਜਾਂ ਨਵੇਂ ਨਵੇਂ ਬੰਦੇ ਚੁਗਣ ਵਾਲੇ ਜੁੜਦੇ ਆ ਤਾਂ ਚੁਗੀ ਚੱਲੋ। ਚੁਗਣਾ ਪਊਗਾ, ਐਂ ਨਹੀਂ ਚੁਗਣਾ ਤਾਂ ਫਿਰ ਐਂ ਚੁਗਣਾ ਪਊਗਾ, ਕਿਵੇਂ ਕਰ ਲਓ ਚੁਗਣਾ ਤਾਂ ਪਊਗਾ ਹੀ। ਚੀਂ ਕਰੋ ਚਾਹੇ ਮੀਂਹ ਕਰੋ, ਨਰਮਾ ਤਾਂ ਪਟੂਆ ਚੁਗਣਾ ਪਊਗਾ ਹੀ, ਬਾਂਹ ਚੋਂ ਤਾਂ ਕੱਢਣਾ ਪਊਗਾ। ਟੀਂਡੇ ਕਿੰਨੇ ਭੰਨ ਕੇ ਦੇਖਿਆ ਮੈਂ, ਸਾਰਿਆਂ ਦੇ ਵਿੱਚੋਂ ਕਾਣੇ, ਤੁਹਾਨੂੰ ਸਬੂਤ ਵੀ ਦਿਖਾ ਦਿੰਦਾ ਹੈਗਾ। ਇਹ ਆ ਦੇਖ, ਆਹ ਸੀ ਨਾ, ਆਹ ਸੀ ਆ ਮੋਰੀ ਜੀ ਹੈ ਨਾ, ਇੱਥੋਂ ਦੀ ਸੁੰਡੀਆਂ ਨੇ ਦੇਖਾ ਰਾਹ ਬਣਾਏ, ਇੱਕ ਆਹ ਸੀ ਮੋਰੀ ਆਹ ਟਿੰਡੇ ਦੇ ਤੇ ਇੱਕ ਆਹ ਲਾ ਰੱਖੀ ਲੈਂਦੀ ਜੀ ਇਹਦੇ ਨਾਲ, ਆਹ ਸੀ ਆਹ ਸੀ। ਹਰੇ ਟਿੰਡੇ ਕਿੰਨੇ ਭੰਨ ਕੇ ਦੇਖੋ, ਤਕਰੀਬਨ ਸਾਰੇ ਖਰਾਬ ਹੈ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ, ਨਵੇਂ ਨਰਮੇ ਦੇ ਵਿੱਚ। ਤਾਂ ਜਿਉਂਦੇ ਰਹੋ, ਬਸਦੇ ਰਹੋ, ਨਰਮਾ ਚੁਗਦੇ ਰਹੋ।